So hey guys, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel. ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਜ਼, ਇਹ ਹੈ ਜੀ ਆਪਣਾ ਨੈਕਸਟ ਵਲੌਗ। ਜਿੱਦਾਂ ਕਿ ਤੁਹਾਨੂੰ ਪਤਾ ਅੱਜ ਅਸੀਂ ਗਏ ਸੀਗੇ, ਸੌਰੀ, ਕੱਲ ਦੇ ਵਲੌਗ ਵਿੱਚ ਅਸੀਂ ਗਏ ਸੀਗੇ ਆਪਣਾ ਮੇਰੀ ਸੈਮੀਨਾਰ, ਇੱਕ ਮੇਰੇ ਟੈਸਟ ਸੀ ਮੇਕਅਪ। ਮੈਂ ਘਰ ਆਈ ਹਾਂ ਤੇ ਨਾਲ ਵਾਲਾ ਆਪਣਾ ਅੱਜ ਦਾ ਨੈਕਸਟ ਵਲੌਗ ਹੈ। ਹੁਣ ਘਰੇ ਆਉਣ ਸਾਰ ਮੈਂ ਆਪਣਾ ਫੇਸ ਵਾਸ਼, ਸਕਿਨ ਕੇਅਰ ਕਰੂੰਗੀ, ਕਿਉਂਕਿ ਰਾਸਤੇ ਵਿੱਚ ਡਸਟ, ਘੱਟਾ ਮਿੱਟੀ ਤੁਰਨ ਫਿਰਨ ਕਾਰਨ ਹਨਾ। ਉਹਦੇ ਲਈ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਫੇਸ ਵਾਸ਼ ਹੈ ਐਂਡ ਮੇਰੇ ਕੋਲ ਟੋਨਰ ਹੈ। ਜਲਦੀ ਜਲਦੀ ਆਪਾਂ ਸਕਿਨ ਕੇਅਰ ਕਰਦੇ ਹਾਂ, then ਉਸ ਤੋਂ ਬਾਅਦ ਮਿਲਦੇ ਹਾਂ। ਉਸ ਤੋਂ ਬਾਅਦ ਨਾ ਗਾਇਜ਼, ਕੱਲ ਫਿਰ ਇੱਕ ਮੇਰੀ ਮੀਟਿੰਗ ਹੈ, ਉਹਦੇ ਵਿੱਚ ਵੀ ਮੈਂ ਆਪਣੇ ਟੈਸਟ ਵਗੈਰਾ ਕੰਪਲੀਟ ਕਰਨੇ ਆ ਹਨਾ, ਤਾਂ ਯੂਨੀਫਾਰਮ ਵਗੈਰਾ ਵਾਸ਼ ਕਰਨੀ ਹੈ ਮੈਂ। ਤੇ ਮਿਲਦੇ ਆ ਤੁਹਾਨੂੰ ਸਕਿਨ ਕੇਅਰ ਕਰਨ ਤੋਂ ਬਾਅਦ। ਮੈਂ ਆਪਣੀ ਯੂਨੀਫਾਰਮ ਵਾਸ਼ ਕਰਦੀ ਹਾਂ। ਸੋ ਇੱਕ ਹਿਸਾਬ ਦਾ ਮੈਂ ਆਪਣਾ ਰੂਟੀਨ ਹੀ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ। ਵਲੌਗ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਸੋ ਹੇ ਗਾਇਜ਼, ਫਾਈਨਲ ਮੈਂ ਆਪਣਾ ਫੇਸ ਕੇਅਰ ਕਰ ਰਹੀ ਹਾਂ, ਤੁਸੀਂ ਦੇਖ ਸਕਦੇ ਹੋ। Then face wash ਆਪਣਾ ਹੋ ਚੁੱਕਿਆ, ਉਸ ਤੋਂ ਬਾਅਦ ਮੈਂ ਅਪਲਾਈ ਕਰੂੰਗੀ ਟੋਨਰ। ਸਕਿਨ ਕੇਅਰ, ਅਗਰ ਤੁਸੀਂ ਵੀ ਬਾਹਰ ਜਾਂਦੇ ਹੋ ਨਾ, ਤਾਂ ਜੋ ਵੀ ਡਸਟ ਹੁੰਦਾ ਹੈ, ਹੈਂਡ ਵਾਸ਼ ਕਰਨਾ ਚਾਹੇ ਫੇਸ ਵਾਸ਼ ਕਰਨਾ ਨਾ, ਪਲੀਜ਼ ਜ਼ਰੂਰ ਕਰਿਆ ਕਰੋ, ਘਰ ਆਉਣ ਸਾਰ ਹੀ ਕਰਿਆ ਕਰੋ। ਸੋ ਪੱਖਾ ਚੱਲਦਾ ਪਿਆ, ਉਸ ਤੋਂ ਬਾਅਦ ਮੈਂ ਟੋਨਰ ਲਗਾਉਂਗੀ ਬਸ, ਐਂਡ ਇਸ ਨੂੰ ਸਕਿਨ ਦੇ ਵਿੱਚ ਅਬਜ਼ੌਰਬ ਕਰੂੰਗੀ। ਸੋ ਉਸ ਤੋਂ ਬਾਅਦ ਮੈਂ ਆਪਣਾ ਯੂਨੀਫਾਰਮ ਨੂੰ ਕਰੂੰਗੀ ਵਾਸ਼। ਸੋ ਹੇ ਗਾਇਜ਼, ਬਾਹਰ ਬਹੁਤ ਜ਼ਿਆਦਾ ਕਹਿੰਦੇ ਧੁੱਪ ਹੈ। Then ਆਪਣਾ ਯੂਨੀਫਾਰਮ ਹੋ ਚੁੱਕੀ ਹੈ ਵਾਸ਼ ਮੇਰੀ। ਮੈਂ ਮਸ਼ੀਨ ਦੇ ਵਿੱਚ ਬਿਲਕੁਲ ਵੀ ਨਹੀਂ ਧੋਤੀ, ਹੱਥਾਂ ਦੇ ਨਾਲ ਹੀ ਧੋ ਧੋ ਕੇ ਚਲੋ ਆਪਾਂ ਸੁੱਕਣੇ ਪਾ ਦਿੱਤੀ ਹੈ, ਸੁੱਕ ਜੂਗੀ। ਤੇ ਸੋ ਹੇ ਗਾਇਜ਼, ਟਾਈਮ ਹੋ ਚੁੱਕਿਆ, ਦੇਖ ਸਕਦੇ ਹੋ ਛੇ ਤੋਂ ਵੀ ਉੱਪਰ ਟਾਈਮ ਹੋ ਚੁੱਕਿਆ ਐਂਡ ਆਪਾਂ ਰਸੋਈ ਦੇ ਵਿੱਚ ਸਬਜ਼ੀ ਬਣਾਉਣ ਲੱਗੇ ਹਾਂ ਜੀ। ਅੱਜ ਨਵੀਂ ਜੀ ਰੈਸਪੀ ਆਪਾਂ ਬਣਾਉਣੇ ਆ ਤੇ ਵੀਡੀਓ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ ਸਾਰੇ। ਤੇ ਅਲੱਗ ਜੀ ਚੀਜ਼ ਹੈ ਜਿਹੜੀ ਕਿ ਆਪਾਂ ਇਹ ਇਹ ਹੁੰਦੀ ਹੈ ਮੰਮੀ ਸਬਜ਼ੀ ਕਿ ਆਪਾਂ ਬਣਾਈ ਆਪਦੇ ਵੱਲੋਂ ਬਣਾਈ?
ਸੇ ਭਾਜੀ।
ਅੱਛਾ, ਇਹ ਹੁੰਦੀ ਹੈ, ਸਾਰੇ ਬਣਾਉਂਦੇ ਆ।
ਸੇ ਭਾਜੀ, ਹਾਂ, ਭੁਜੀਏ ਦੀ ਸਬਜ਼ੀ ਹੁੰਦੀ ਹੈ।
ਸੋ ਗਾਇਜ਼, ਇਧਰ ਦੇਖੋ, ਭੁਜੀਏ ਦੀ ਸਬਜ਼ੀ ਹੈ ਕੋਈ ਸੇ ਭਾਜੀ, ਇਹ ਕਿੱਦਾਂ ਦਾ ਨਾਮ ਹੈ?
ਹਾਂ ਹਾਂ, ਸੇ ਭਾਜੀ।
ਇਧਰ ਦੇਖੋ ਗਾਇਜ਼, ਮੰਮੀ ਆ ਕਰਦੇ ਪਏ ਤੜਕਾ, ਇਧਰ ਤੜਕਾ ਨਾ ਤੜਕਾ ਰੈਡੀ ਕਰਦੇ ਪਏ ਆ ਤੇ ਉਧਰ ਗੰਡੇ ਚੀਰੇ ਹੋਏ।
ਹਾਂ।
ਆਪਾਂ ਇਧਰ ਇੱਕ ਨਿੱਕਾ ਜਿਹਾ ਭੁਜੀਏ ਦਾ ਪੈਕੇਟ ਹੈ ਤੇ ਆਪਾਂ ਬਣਾਉਨੇ ਆ। ਦੁੱਧ ਪੈਂਦਾ ਵਿੱਚ ਕਿ ਨਹੀਂ?
ਹਾਂ, ਦੁੱਧ ਪੈਂਦਾ।
ਪੈ ਜਾਂਦਾ ਨਾ।
ਹਾਂ।
ਹੁਣ ਆਪਾਂ ਸਬਜ਼ੀ ਬਣਾਉਣੇ ਆ, ਦੇਖਦੇ ਆ ਅੱਜ ਕਿੱਦਾਂ ਦੀ ਬਣਦੀ ਆ। ਅੱਜ ਵੈਸੇ ਮੈਂ ਦੂਸਰਾ ਨਹੀਂ, ਉਹ ਜਿਹੜਾ ਇੱਕ ਹੁੰਦਾ ਨਾ ਆਪਣਾ ਬਿਲਕੁਲ ਉਹ ਵਾਲਾ ਕੈਮਰਾ, ਸ਼ੋਰਟ ਵਾਲਾ ਨਹੀਂ ਹੈਗਾ ਗਾ।
ਇਹਨੂੰ ਕੀ ਕੰਮ ਹੈ?
ਸੋ ਹੇ ਗਾਇਜ਼, ਹੁਣ ਆਪਾਂ ਬਣਾਉਣ ਲੱਗੇ ਆ ਜੀ। ਮੈਂ ਫਸਟ ਵਾਰੀ ਟਰਾਈ ਕਰਨ ਲੱਗੀ ਹਾਂ ਕਿਉਂਕਿ ਮੈਂ ਖੁਦ ਕਹਿ ਰਹੀ ਸੀ, ਮੈਂ ਕਿਹਾ ਵੀ ਮੈਂ ਬਣਾਉਂਗੀ। ਇੱਕ ਨਾ ਆਪਾਂ ਤਵੇ ਦਾ ਲੈ ਕੇ ਆਉਣਾ, ਇਹਨੂੰ ਮੰਮੀ ਕੀ ਕਹਿੰਦੇ ਆ?
ਡੰਡੀ।
ਡੰਡੇ।
ਤੇ ਡੰਡੀ ਹੁੰਦੀ ਏ।
ਤਵਾ ਹੀ ਆਪਾਂ ਨਵਾਂ ਲੈ ਕੇ ਆਵਾਂਗੇ ਯਾਰ। ਆਹ ਤਵਾ ਦੇਖੋ, ਇਹ ਨਾ ਕਾਫੀ ਟਾਈਮ ਦਾ ਸਾਡਾ, ਕਾਫੀ ਪੁਰਾਣਾ ਹਨਾ ਮੰਮੀ, ਜਦੋਂ ਦਾ ਆਪਣਾ ਘਰ ਬਣਿਆ।
ਜਦੋਂ ਤੱਕ ਨਹੀਂ, ਇਹ ਉਦੋਂ ਦਾ ਏ, ਕਾਫੀ ਟਾਈਮ ਹੋ ਗਿਆ, ਉਦੋਂ ਤੁਸੀਂ ਹੈ ਨਹੀਂ ਸੀ ਦੋਵੇਂ ਭੈਣ ਭਰਾ।
ਉਹ ਉਦੋਂ ਦਾ।
ਹੂੰ।
ਚਲੋ ਇਹ ਆਪਾਂ ਤਵਾ ਵੀ ਨਵਾਂ ਲੈ ਕੇ ਆਉਣਾ ਹੁਣ, ਤਵਾ ਜ਼ਰੂਰ ਨਵਾਂ ਲੈ ਕੇ ਆਉਣਾ ਗਾਇਸ, ਕਿਉਂਕਿ ਮੈਨੂੰ ਨਾ ਉਹ ਲੈਟਰ ਕਿੱਥੇ ਆ ਆ ਰਿਹਾ। ਸੋ ਹੁਣ ਆਪਾਂ ਵਾਹਿਗੁਰੂ ਅੱਜ ਆਪਾਂ ਟਰਾਈ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਕੜਾਈ ਧਰਾਂਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਨਾ
ਇਹ ਇਹ ਕਿਹੜੀ ਸਬਜ਼ੀ ਬਣਾਉਣ ਲੱਗੀ ਏ?
ਆਲੂ ਭਾਜੀ, ਆਲੂ ਭਾਜੀ,
ਸੇਬ ਭਾਜੀ।
ਸੇ ਭਾਜੀ, ਇੱਕ ਤਾਂ ਨਾਮ ਪਤਾ ਨਹੀਂ ਕਿੱਦਾਂ ਦੇ ਨੇ।
ਸਬਜ਼ੀ ਦੇ ਨਾਂ ਦਾ ਹੀ ਨਹੀਂ ਵਿਚਾਰੀ ਨੂੰ ਪਤਾ।
ਆ ਗਾਇਸ, ਸੇ ਭਾਜੀ,
ਸੇ ਭਾਜੀ ਕਹਿ। ਇੱਧਰ ਮੂੰਹ ਕਰਕੇ ਕੈਮਰੇ ਵਾਲਾ।
ਸੇ ਭਾਜੀ, ਸੇ ਭਾਜੀ।
ਹਾਂ, ਸ਼ਾਬਾਸ਼।
ਸੋ ਗਾਇਸ ਦੇਖੋ, ਆਪਾਂ ਕੜਾਈ ਧਰ ਦਿੱਤੀ, ਸਾਫ਼ ਕਰ ਦਿੱਤੀ ਹੈ। ਇਹਦੇ ਵਿੱਚ ਆਪਾਂ ਤੇਲ, ਸਭ ਤੋਂ ਪਹਿਲਾਂ ਤੇਲ, ਜ਼ੀਰਾ ਵੀ ਪਾਉਣਾ।
ਹਾਂ, ਫੜ ਲਾ।
ਉਸ ਤੋਂ ਤੇਲ ਪਾਉਣ ਤੋਂ ਬਾਅਦ, ਗਰਮ ਕਰਨ ਤੋਂ ਬਾਅਦ ਜ਼ੀਰਾ ਪਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਤੇ ਆ ਤੜਕਾ ਕਦੋਂ ਪਾਉਣਾ?
ਹਾਂ। ਇਹ ਤੜਕਾ ਪਾਉਣਾ ਨਾ, ਨਹੀਂ, ਪਿਆਜ਼ ਬਾਅਦ ਚ ਪਾਉਣੇ ਆ। ਪਹਿਲਾਂ ਤੜਕਾ ਭੁੰਨਣਾ ਜੀਰਾ ਪਾ ਕੇ।
ਓਕੇ ਓਕੇ ਫਿਰ ਉਸ ਤੋਂ ਬਾਅਦ ਭੁਜੀਆ ਕਦੋਂ?
ਭੁਜੀਆ ਐਂਡ ਤੇ ਪਾਉਣਾ।
ਵਿੱਚ ਪਾਣੀ ਨਹੀਂ ਐਡ ਕਰਨਾ?
ਕਰਨਾ।
ਅੱਛਾ, ਪਾਦਾ ਹੁਣ, ਪਾਦਾ ਹੁਣ,
ਪਾਣੀ ਥੋੜਾ ਪਾਵਾਂਗੇ, ਫਿਰ ਦੁੱਧ ਪਾ ਲਾਂਗੇ। ਹਾਂ, ਕੜਛੀ ਦੇ ਵਿੱਚ ਪਾ ਕੇ ਮਿਣ ਕੇ ਪਾਵਾਂਗੇ।
ਇੰਨਾ ਬਹੁਤ ਹੈ।
ਹੂੰ, ਹਾਂ, ਬਸ ਵਾਧੂ ਏ।
ਹੂੰ
ਹੂੰ।
ਸੋ ਹੇ ਗਾਇਸ, ਤੇਲ ਆਪਾਂ ਥੋੜਾ ਹੀ ਪਾਇਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜ਼ੀਰਾ ਗਰਮ ਕਰਾਂਗੇ ਪਹਿਲਾਂ। ਗਾਇਸ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਉਹਦੇ ਵਿੱਚ ਆਪਾਂ ਜ਼ੀਰਾ ਪਾਵਾਂਗੇ, ਜਿੰਨਾ ਵੀ ਤੁਹਾਨੂੰ ਪਸੰਦ ਹੈ ਹਨਾ। ਮੈਨੂੰ ਪਿਆਸ ਲੱਗੀ ਹੋਈ ਕਦੋਂ ਦੀ, ਮੈਂ ਕਹੀ ਜਾਵਾਂ ਮੇਰਾ ਗਲਾ ਕਿਉਂ ਸੁੱਕੀ ਜਾਂਦਾ। ਆ ਨੀਚੇ ਚਿੱਕੜ ਵੇਖੋ ਹੋਇਆ ਪਿਆ। ਇੱਕ ਆਪਣਾ ਫ੍ਰਿਜ ਦੀ ਨਾ ਜਿਹੜੀ ਬਾਰੀ ਹੈ, ਫ੍ਰਿਜ ਸਹੀ ਹੋ ਗਈ ਕਿ ਕਰਨੀ ਹੈ ਜੀ?
ਨਹੀਂ, ਇਹ ਡਿੱਗ ਪੈਂਦੀ ਏ। ਉਹ ਥੱਲੇ ਗਲ ਗਈ ਸਾਰੀ।
ਇਹ ਆਪਾਂ ਸਹੀ ਕਰਨਾ ਹੈ। ਇਹ ਨਾ ਨਜ਼ਰ ਲੱਗ ਗਈ ਆਪਣੀ ਐਕਚੁਅਲੀ ਫ੍ਰਿਜ ਨੂੰ, ਉਹ ਹੁਣ ਉਹਦੀ ਬਾਰੀ ਨਹੀਂ ਉਹ ਹੁੰਦੀ ਹੈਗੀ।
ਹੋ ਗਿਆ ਗਰਮ ਤੇਲ?
ਹੂੰ ਹੋ ਗਿਆ। ਸੋ ਹੇ ਗਾਇਸ, ਤੇਲ ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜ਼ੀਰਾ, ਦੇਖ ਸਕਦੇ ਹੋ।
ਵਿੱਚ ਹੀ ਉਹ ਮਸਾਲਾ ਪਾ ਦੇ।
ਜ਼ੀਰਾ ਪਾਉਣ ਤੋਂ ਬਾਅਦ ਇਹਦੇ ਵਿੱਚ ਮੈਂ ਮਸਾਲਾ ਪਾਉਂਗੀ, ਦੇਖ ਸਕਦੇ ਹੋ।
ਚੰਗੀ ਤਰ੍ਹਾਂ ਘੁਮਾ ਕੇ, ਘੁਮਾ ਦੀ ਸਾਰੀ। ਇਸ ਤਰ੍ਹਾਂ ਝਾੜ ਦੇ ਉੱਤੋਂ, ਕੜਛੀ ਮੁੱਧੀ ਕਰ ਦੇ।
ਸੋ ਹੇ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਮੈਂ ਮਸਾਲਾ ਐਡ ਕਰ ਦੂੰਗੀ। ਸੋ ਹੇ ਗਾਇਸ, ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਆਪਾਂ ਜਿੰਨਾ ਟਾਈਮ ਰੈੱਡ ਨਹੀਂ ਹੁੰਦਾ, ਬਰਾਊਨ ਨਹੀਂ ਹੁੰਦਾ। ਬਸ
ਹਾਂ ਹਾਂ, ਮਿਰਚਾਂ ਪਾ ਲਾ। ਵੈਸੇ ਹਰੀਆਂ ਵੀ ਪਾਈਆਂ ਹੋਈਆਂ, ਚੱਲ ਠੀਕ ਆ।
ਬਸ
ਪਾਲਾ ਪਾਲਾ, ਹੋਰ ਪਾਲਾ, ਕੋਈ ਚੱਕਰ ਨਹੀਂ। ਹਾਂ, ਹਲਦੀ ਪਾ ਲਾ।
ਗਾਇਸ, ਅੱਜ ਮੈਂ ਮਸਾਲਾ ਖੁਦ ਪਾਇਆ, ਪਾਉਂਗੀ ਖੁਦ। ਉਸ ਤੋਂ ਬਾਅਦ
ਬਸ ਮਸਾਲਾ ਪਾ ਕੇ ਤੇ ਪਾਣੀ ਵਿੱਚ ਪਾਣੀ।
ਇਹ ਮੈਂ ਪਹਿਲੀ ਵਾਰ ਬਣਾ ਰਹੀ ਹਾਂ ਨਾ, ਮਸਾਲਾ ਪਾ ਦਾਂ।
ਹਾਂ, ਪਾ ਦੇ।
ਗਾਇਸ, ਮੇਰੇ ਅੱਖਾਂ 'ਚ ਪਾਣੀ ਆ ਰਿਹਾ। ਚਲੋ ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾ ਦਿੰਨੇ ਆ, ਉਹ ਲੂਣ ਮਿਰਚ ਪਾ ਦਿੰਨੇ ਆ ਹੁਣ। ਸੋ ਗਾਇਸ, ਉਸ ਤੋਂ ਬਾਅਦ ਮੈਂ ਇਹਦੇ 'ਚ ਥੋੜਾ ਜਿਹਾ ਪਾਣੀ ਪਾਉਂਗੀ।
ਹਾਂ, ਬਸ ਬਹੁਤ।
ਐਂਡ ਸੋ ਹੇ ਗਾਇਸ, ਉਸ ਤੋਂ ਬਾਅਦ ਇਹਦੇ ਵਿੱਚ ਮੈਂ ਥੋੜਾ ਜਿਹਾ ਪਾਣੀ ਪਾਇਆ ਹੈ, ਦੇਖ ਸਕਦੇ ਹੋ। ਹੁਣ ਇਸ ਦੇ ਵਿੱਚ ਜਿੰਨੇ ਵੀ ਆਪਾਂ ਕੱਟੇ ਹੋਏ ਪਿਆਜ਼ ਨੇ ਹਨਾ, ਦੇਖ ਸਕਦੇ ਹੋ। ਉਸ ਤੋਂ ਬਾਅਦ ਇਸ ਨੂੰ ਮਿਕਸ ਕਰੂੰਗੀ ਮੈਂ। ਉਸ ਤੋਂ ਬਾਅਦ ਮੈਂ ਇਹਦੇ ਵਿੱਚ ਭੁਜੀਆ ਪਾਉਂਗੀ। ਜਿੰਨਾ ਵੀ ਤੁਸੀਂ ਜਿੰਨੀ ਕੁ ਬਣਾਉਣੀ ਹੈ ਹਨਾ ਸਬਜ਼ੀ, ਇੱਕ ਪੈਕੇਟ ਛੋਟਾ ਵੀ ਪਾ ਸਕਦੇ ਹੋ, ਉਹ ਤੁਸੀਂ ਜਿੰਨੇ ਵੀ ਮੈਂਬਰ ਹੋ ਜਿੰਨਿਆਂ ਲਈ ਬਣਾਉਣੀ ਹੈ ਹਨਾ। ਹੇ ਗਾਇਸ, ਭੁਜੀਆ ਪਾਉਣ ਤੋਂ ਬਾਅਦ ਦੇਖ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਉਂਗੀ ਮੈਂ। ਬਹੁਤ ਹੈ,
ਥੋੜਾ ਜਿਹਾ ਹੋਰ ਪਾ ਲਾ। ਚੱਲ ਬਸ।
ਫਿਰ ਪੱਕਣ ਤੇ ਵੀ ਸੁੱਕੂਗਾ ਨਾ।
ਹਾਂ, ਦੁੱਧ ਪਾ ਲਾਂਗੇ ਨਾ ਬਾਅਦ ਵਿੱਚ।
ਹਮ ਸੋ ਹੇ ਗਾਇਸ, ਸਬਜ਼ੀ ਆਪਣੀ ਬਣ ਚੁੱਕੀ ਹੈ। ਬਸ ਇਸ ਨੂੰ ਇੱਕ ਦੋ ਰੇਜਾ ਲਵਾਉਣ ਤੋਂ ਬਾਅਦ ਵਿੱਚ ਦੁੱਧ ਪਾ ਲਾਂਗੇ ਆਪਾਂ ਤੇ ਬਹੁਤ ਯੰਮੀ ਲੱਗੇਗੀ, ਸੋਹਣ ਲੱਗੀ। ਇਹ ਵਾਲੀ ਸਬਜ਼ੀ ਮੇਰੀ ਫੇਵਰੇਟ ਹੈ। ਉਦੋਂ ਤਾਈਓ ਮੈਂ ਅੱਜ ਕਿਹਾ, ਮੈਂ ਕਿਹਾ ਮੈਂ ਟਰਾਈ ਕਰਕੇ ਦੇਖਦੀ ਹਾਂ ਅੱਜ। ਮੈਂ ਵੀ ਗਾਇਸ, ਤੁਸੀਂ ਵੀ ਜ਼ਰੂਰ ਇਹ ਵਾਲੀ ਟਰਾਈ ਕਰਕੇ ਦੇਖਿਓ, ਬਹੁਤ ਯੰਮੀ ਹੈ। ਬਸ ਮਸਾਲਾ ਮਸੂਲਾ ਤਿੱਖਾ ਰੱਖਿਓ ਕਿ ਜਿਹੜੀ ਖਾਣ ਵਿੱਚ ਵਧੀਆ ਲੱਗੇ।
ਸੋ ਹੇ ਗਾਇਸ, ਐਂਡ ਜ਼ਰੂਰ ਦੱਸਿਓ ਤੁਹਾਨੂੰ ਜਿਹੜੀ ਅੱਜ ਆਪਾਂ ਸਬਜ਼ੀ ਬਣਾਈ ਸੀ ਕਿੱਦਾਂ ਲੱਗੀ ਰੈਸਪੀ, ਤੇ ਜ਼ਰੂਰ ਸਾਰੇ ਜਣੇ ਘਰੇ ਟਰਾਈ ਕਰਿਓ। ਵੈਸੇ ਮੈਂ ਨਾ ਇੱਕ ਗੱਲ ਹੈ ਵੀ ਮੈਨੂੰ ਨਾ ਫਿਰ ਇੱਥੇ ਕਮੈਂਟ ਆਇਆ ਸੀ ਪਿੱਛੇ ਜਿਹਾ, ਕੁਐਸਚਨਸ ਦੇ ਵਿੱਚ ਪੁੱਛ ਰਹੇ ਸੀ ਵੀ ਤੁਸੀਂ ਹਰੇਕ ਵਾਰੀ ਜਦੋਂ ਕੁਝ ਬਣਾਉਂਦੇ ਹੋ ਵੀ ਤੁਸੀਂ ਹਰੇਕ ਵਾਰੀ ਪੁੱਛਦੇ ਹੋ। ਦੇਖੋ, ਹਰੇਕ ਵਾਰੀ ਅੱਜ ਤੱਕ ਮੈਂ ਕਹਿੰਦੀ ਹਾਂ ਨਾ, ਮੇਰੀਆਂ ਵੀਡੀਓਜ਼ ਦੇ ਵਿੱਚ ਮੈਂ ਇਹ ਨਹੀਂ ਹੈਗਾ ਵੀ ਇੱਕ ਚੀਜ਼ ਬਣਾ ਲਈ, ਉਹਨੂੰ ਅਗਲੀ ਵੀਡੀਓ 'ਚ ਫਿਰ ਉਹੀ ਬਣਾਤੀ, ਉਹ ਚੀਜ਼ ਹੈ ਨਹੀਂ। ਅੱਜ ਤੱਕ ਜਿੰਨੇ ਵੀ ਆਪਣੀ ਰੈਸਪੀ ਦੇ ਰਿਲੇਟਡ ਵੀਡੀਓਜ਼ ਮੈਂ ਸ਼ੇਅਰ ਕਰਦੀ ਹਾਂ ਹਨਾ, ਵੀ ਮਤਲਬ ਹਮੇਸ਼ਾ ਇੱਕ ਵਾਰੀ ਭਿੰਡੀਆਂ ਦੀ ਸਬਜ਼ੀ ਬਣਾਈ, ਤੋਰੀਆਂ ਦੀ ਬਣਾਈ, ਉਹ ਸਾਰਾ ਮੈਂ ਖੁਦ ਬਣਾਈ ਹਨਾ, ਮੈਂ ਸਿੱਖਿਆ ਵੱਲ, ਪਰ ਇਹ ਵੀ ਮੈਂ ਫਸਟ ਟਾਈਮ ਖੁਦ ਬਣਾਈ ਹੈ ਹਨਾ। ਤਾਂ ਖੁਦ ਆਪਾਂ ਸਬਜ਼ੀ ਇਹ ਵਾਲੀ ਬਣਾਈ ਸੀ, ਪਹਿਲੀ ਵਾਰੀ ਮੈਂ ਇਹ ਸਬਜ਼ੀ ਬਣਾਈ ਸੀ, ਬਹੁਤ ਜ਼ਿਆਦਾ ਸਵਾਦ ਸੀ ਤੇ ਮੈਨੂੰ ਵਧੀਆ ਲੱਗੀ, ਤਾਂ ਮੈਂ ਸੋਚਿਆ ਕਿ ਆਪਣੀ ਆਡੀਅੰਸ ਨਾਲ ਵੀ ਇਹ ਰੈਸਪੀ ਸ਼ੇਅਰ ਕਰਾਂ। ਸੋ ਗਾਇਜ਼, ਸਬਜ਼ੀ ਆਪਣੀ ਬਣ ਚੁੱਕੀ ਹੈ। ਦੁੱਧ ਹੁਣ ਪਾਉਣਾ ਕਿ ਆਪਾਂ ਬਾਅਦ ਚ?
ਨਹੀਂ, ਹੁਣੀ ਪਾਉਣਾ।
ਦੇਖ ਸਕਦੇ ਹੋ, ਕੈਮਰਾ ਮੈਂ ਦੂਸਰਾ ਕਰਤਾ ਹੁਣ ਨਾ, ਤਾਂ ਥੋੜਾ ਜਿਹਾ ਇਦਾਂ ਦੂਰ ਦੂਰ ਦਿਖ ਰਿਹਾ। ਵਾਓ! ਸੋ ਗਾਇਜ਼, ਜ਼ਰੂਰ ਦੱਸਿਓ ਤੁਹਾਨੂੰ ਇਹ ਵਾਲੀ ਰੈਸਪੀ ਕਿੱਦਾਂ ਲੱਗੀ, ਸਾਰੇ ਜਣੇ ਜ਼ਰੂਰ ਟਰਾਈ ਕਰਿਓ। ਭੁਜੀਏ ਵਾਲੀ ਸਬਜ਼ੀ ਬਹੁਤ ਯੰਮੀ ਹੈ, ਬਹੁਤ ਵਧੀਆ ਬਣੀ ਹੈ। ਵਾਓ! ਸੋ ਹੇ ਗਾਇਜ਼, ਮਿਲਦੇ ਹਾਂ ਤੁਹਾਨੂੰ ਨੈਕਸਟ ਸੋਹਣੇ ਜਿਹੇ ਵਲੌਗ ਦੇ ਵਿੱਚ। ਤਾਂ ਜਿਹੜੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। Bye bye.